ਤਾਂ ਵੀ ਬਾਪੂ ਨਾਲ ਗੱਲ ਕਰਦੇ ਆਪਾਂ, ਆ ਜਾ ਆ ਜਾਓ, ਬਾਪੂ ਨਾਲ ਕਰਾਉਂਦੇ ਆ ਗੱਲ। ਉਮਰ ਕਿੰਨੀ ਹੋ ਗਈ ਬਾਪੂ?
ਹਾਂ, ਸਹੀ ਹੈ, ਸਹੀ। ਉਹ ਹੈਗੇ ਪੈਂਹਠ ਸਾਲ।
ਪੈਂਹਠ ਸਾਲ ਹੋ ਗਈ। ਤੇ ਆਪਣੇ ਦੂਜੇ ਬਾਪੂ ਦੀ
ਇਹ ਨਹੀਂ ਗਈ, ਉਹ ਨਹੀਂ ਹੋਰ ਨਹੀਂ ਗਏ।
ਇੰਨੀ ਕੁ ਹੋ ਗਈ ਹੈ,
ਉਹ ਛੇ ਦਿਨ ਹੋ ਗਏ ਅੱਜ।
ਛੇ ਦਿਨ ਹੋ ਗਏ ਪੂਰੇ।
ਹਾਂ
ਤੇ ਆਪਾਂ ਜ਼ਿਆਦਾਤਰ ਆਪਾਂ ਦੇਖਦੇ ਆ ਮੱਕੀ ਦਾ ਜਿਹੜਾ ਚਾਰ ਅਗਲਾ ਕਹਿੰਦਾ ਖਰਾਬ ਹੋ ਜਾਂਦਾ ਹਨਾ, ਜ਼ਿਆਦਾਤਰ ਇਹ ਕੰਪਲੀਟ ਹੁੰਦੀ ਆ, ਨਹੀਂ ਇਹਦੇ ਨਾਲ ਤਾਂ ਬਿਮਾਰੀ ਹੋ ਜਾਂਦੀ ਆ, ਪਸ਼ੂ ਦੁੱਧ ਘਟ ਜਾਂਦਾ ਜਾਂ ਪਸ਼ੂਆਂ ਨੂੰ ਬਿਮਾਰੀਆਂ ਲੱਗ ਜਾਂਦੀਆਂ, ਉੱਲੀ ਪੈਦਾ ਹੋ ਜਾਂਦੀ ਆ।
ਹਾਂ,
ਕਦੇ ਪ੍ਰੋਬਲਮ ਆਈ ਹੈ?
ਆਹੋ ਆਹੋ।
ਕਿੰਨਾ ਕਿੰਨੇ ਸਾਲ ਹੋ ਗਏ ਪਾਉਂਦੇ ਨੂੰ?
ਨਾ ਨਾ ਨਾ, ਅੱਛਾ, ਹੁਣ ਚਾਰੇ ਨੇ ਬਹੁਤ ਸਾਲ ਹੋ ਗਏ ਨੇ, ਚਾਰ ਪੰਜ ਪੰਜ ਤੋਂ ਛੇ ਸਾਲ ਹੋ ਗਏ ਨੇ ਬਣਾਈ।
ਬਹੁਤ ਸਾਲ ਹੋ ਗਏ, ਪੰਜ ਛੇ ਸਾਲ ਹੋ ਗਏ ਪਾਉਂਦਿਆਂ ਨੂੰ, ਕੋਈ ਕਦੇ ਨਹੀਂ ਆਇਆ।
ਹਾਂ ਹਾਂ ਹਾਂ, ਨਾ ਨਾ, ਫਿਰ ਤਾਂ ਦੁਕਾਨ ਜਾ ਕੇ ਵੇਖਿਆ ਆ ਫਾਰਮ।
ਅੱਛਾ, ਆਪਣਾ ਫਾਰਮ ਆ ਇਹ ਤੇ ਠੀਕ ਹੈ। ਹੁਣ ਜਿਹੜੀ ਮੱਕੀ ਆਪਾਂ ਜ਼ਿਆਦਾਤਰ ਕਹਿੰਦੇ ਵੀ ਆਹ ਜਦੋਂ ਹੁਣ ਮੱਕੀ ਆਹ ਇਹਨੂੰ ਸਹੀ ਸਮਾਂ ਕਦੋਂ ਹੁੰਦਾ?
ਹਾਂ ਹਾਂ,
ਜਦੋਂ ਦਾਣਾ ਪੱਕ ਜੇ ਜਾਂ ਦੁੱਧ ਦਾ ਬਣ?
ਸਮਝ ਦਾਣਾ ਦੁੱਧ ਹੈ ਬਸ, ਪੱਕਾ ਤਾਂ ਫਿਰ ਪੱਕਾ ਤਾਂ ਫਿਰ ਐ ਸਾਲ ਦਾ ਦਾਣਾ ਜਿਹੜਾ ਪਸ਼ੂਆਂ ਦੇ ਵਿੱਚ ਮੈਂ ਕੱਢ ਦਿੰਦੇ ਪਤਾ ਹੀ ਹੈ ਮਤਲਬ।
ਅੱਛਾ, ਜਦੋਂ ਇਹਦੇ ਚ ਦੁੱਧ ਦਾ ਬਣ ਗਿਆ। ਹਾਂ ਠੀਕ ਹੈ, ਗੋਹੇ ਵੇਚਦੀ ਜਾਣੀ ਕਿ ਉਹ ਦਾਣਾ ਨਾ ਜਾਵੇ, ਸਾਰਾ ਗ੍ਰੈਂਡ ਹੋਵੇ।
ਹਾਂ ਹਾਂ, ਬਾ ਹਾਂ, ਪੂਰੀ ਗ੍ਰਾਈਂਡ ਹੋਵੇ ਨਾ ਇਹ। ਹਾਂ, ਗ੍ਰਾਈਂਡ ਹੋਵੇ ਨਾ।
ਠੀਕ ਆ। ਅੱਛਾ, ਇਹਦਾ ਕੋਈ ਇਹ ਬਸ ਅਫਵਾਹ ਹੀ ਹੈ, ਜਿਵੇਂ ਹੁਣ ਕਹਿੰਦੇ ਬਿਮਾਰੀ ਪੈ ਗਈ, ਉੱਲੀ ਲੱਗ ਗਈ, ਤਾਂ ਤੁਸੀਂ ਜ਼ਹਿਰ ਪਾਈ ਜਾਂਦੇ ਹੋ।
ਉਹ ਇਹ ਨਹੀਂ ਜ਼ਹਿਰ ਮੇਗਾ ਸੋ ਜੇ ਹਵਾ ਲੱਗ ਜੇ, ਹੁਣ ਮਿਸਾਲ ਵਾਲੇ ਟਰੈਕਟਰ ਦੋ ਚੱਲੀ ਜਾਂਦੇ ਆ, ਚੱਲੀ ਜਾਂਦੇ ਨਾ, ਇਹ ਹੁਣ ਕੋਡਾ ਰਹੂਗਾ ਤਾਂ ਆਪੇ ਕਣਕ ਖਰਾਬ ਹੀ ਹੋਊਗਾ।
ਹਾਂ ਹਾਂ, ਫਿਰ ਜ਼ਹਿਰ ਹੀ ਹੈ, ਫਿਰ ਖਰਾਬ ਹੋਣਾ।
ਹਾਂ ਹਾਂ ਜਾਂ ਹਾਂ
ਅੱਛਾ, ਪੰਜ ਸਾਲ ਹੋ ਗਏ। ਆਹ ਦੇਖ, ਜਿਵੇਂ ਆਹ ਆਹ ਦਿਖਾ ਦੇ ਇਧਰ ਹੁਣ, ਜਿਵੇਂ ਆਹ ਪੰਨਾ ਪਾ ਕੇ ਹੁਣ ਰੈਡੀ ਹੋ ਗਿਆ, ਪੂਰਾ ਰੈਡੀ ਆ।
ਹਾਂ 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 ਹਾਂ, ਰੈਡੀ ਜਾਂ ਰੈਡੀ ਕਰਤਾ ਇਹ। ਹਾਂ ਹਾਂ, ਇਹ ਅੱਜ ਤੱਕ ਆ ਪਿਆ ਜਾ ਰਹੇ ਖਤਮ ਕਰਕੇ ਫੇਰ ਉਹ ਤੋਂ ਬਾਅਦ ਚਲਾਉਣਾ ਹੈ ਮਾਟਾ।
ਕਿੰਨੇ ਦਿਨਾਂ 'ਚ ਤਿਆਰ ਹੋ ਜਾਊਗਾ ਇਹ? ਅੱਛਾ, ਪਹਿਲਾਂ ਉਹ ਜਦੋਂ ਮੁੱਕ ਗਿਆ ਫਿਰ ਇਹਨੂੰ ਪੱਟ ਲੈਣਾ।
ਹਾਂ, ਉਹ ਤੋਂ ਬਾਅਦ।
ਅੱਛਾ, ਫਿਰ ਇਹਨੂੰ ਪੱਟਣਾ। ਤੇ ਕਿੰਨੇ ਵਾਹਣ ਦਾ ਬਾਪੂ ਪਾਇਆ ਇਹ?
ਹਾਂ ਹਾਂ, ਇਹ ਸਤਾਰਾਂ ਕਿੱਲਿਆਂ ਦਾ ਹੈ।
ਸਤਾਰਾਂ ਕਿੱਲਿਆਂ ਦਾ।
ਹਾਂ
ਤੇ ਜਿਹੜੀ ਕਟਾਉਨੇ ਆਪਾਂ ਆਹ ਮਸ਼ੀਨ, ਇਹ ਆਪਦੀ ਆ ਕਿ ਇਹ ਫਿਰ ਕਟਾਉਨੇ ਹੀ ਆ ਤੁਸੀਂ?
ਹਾਂ, ਇਹ ਇਹ ਕਿਰਾਏ ਤੇ ਹੈ, ਉਹ ਕਿਰਾਏ ਤੇ ਆ ਸਾਰੇ ਟਰੈਕਟਰ ਉਦੋਂ ਆਉਂਦੇ ਆ ਰਾਮਪੁਰੇ ਬੰਨਿਓ।
ਅੱਛਾ, ਇਹ ਵੀ ਕਿਰਾਏ ਤੇ ਆ। ਅੱਛਾ, ਆਉਂਦੇ ਆ। ਤੇ ਬਾਪੂ ਆਪਦੀ ਜਿਵੇਂ ਆਪਣਾ ਤੁਹਾਡਾ ਇੰਨਾ ਵੀ ਫਾਰਮ ਆ ਨਾ, ਚੱਲ ਪਹਿਲੇ ਬਣਾਉਣਾ ਹੀ ਹੁੰਦਾ ਇਹ ਵਾਰੀ, ਤੇ ਮਸ਼ੀਨ ਨਹੀਂ ਸੋਚਿਆ ਵੀ ਆਪਾਂ ਲੈ ਲਈਏ ਕਿ ਬਾਹਲਾ ਪੰਗ ਖਰਚਾ ਬਾਹਲਾ ਪੈਂਦਾ, ਇੱਕ ਟਰੈਕਟਰ ਵੀ ਫਿਰ ਵੱਡੇ ਚਾਹੀਦੇ ਆ ਨਾ।
ਹਾਂ ਹਾਂ, ਉਹ ਲੈ ਲਈ, ਖਰਚਾ ਬੜਾ ਪੈਂਦਾ। ਹਾਂ ਹਾਂ ਹਾਂ, ਟਰੈਕਟਰ ਵੱਡੇ 'ਚ ਸਾਰੇ ਹੁਣ ਹਿਸਾਬ ਨਾਲ ਵੀ ਰਾਮਪੁਰਾ ਬਣਾ ਕੇ ਅੱਗੇ ਆਉਂਦੀ ਹੈ ਮੱਕੀ ਸਾਰੀ ਜਿੰਨੀ ਆ ਰਹੀ ਹੈ।
ਠੀਕ ਆ, ਹਾਂ ਠੀਕ ਆ। ਤੇ ਜੇ ਜੇ ਆਪਾਂ ਗੱਲ ਕਰਕੇ ਵੀ ਮੰਨ ਕੇ ਚਲੋ ਪਾਉਣਾ ਕਿੰਨਾ ਪਾਉਂਦੇ ਤੁਸੀਂ ਇੱਕ ਪਸ਼ੂ ਦੇ ਪ੍ਰਤੀ ਪਸ਼ੂ ਆਪਾਂ ਜਦੇ ਜਿਆਦੇ ਉਹ ਸਾਂਭਦੇ ਫਾਰਮ।
ਇਹ ਆ ਆ ਮੁੰਡਿਆਂ ਨੂੰ ਪਤਾ ਜ਼ਿਆਦਾ। ਹਾਂ ਹਾਂ ਹਾਂ, ਨਾ ਉਹ ਨਹੀਂ, ਉਹ ਆਪਣਾ ਇਹਦਾ ਇਹਦਾ- ਇੱਕ ਮਿੰਟ ਨਾ ਨਾ ਨਾ, ਚਾਰ ਹੀ, ਉਹ ਤੋਂ ਬਾਅਦ ਸਿਆਲ 'ਚ ਤੂੜੀ ਚੱਲੂਗੀ,
ਅੱਛਾ, ਤੂੜੀ ਵੀ ਮਿਕਸ ਕਰਦੇ ਵਿੱਚ ਕਿ ਨਹੀਂ, ਕੱਲਾ ਚਾਰ ਹੀ ਚੱਲਣਾ? ਅੱਛਾ, ਸਿਆਲ ਚ ਤੂੜੀ ਚੱਲਣੀ, ਕੇਰਾਂ ਇਹੀ ਚੱਲਣਾ।
ਬਾਕੀ ਰਹਿ ਜਾ
ਠੀਕ ਆ ਬਾਪੂ, ਧੰਨਵਾਦ। ਤੇ ਕਰੋ ਫਿਰ ਕੰਮ, ਤੁਹਾਨੂੰ ਵੀ ਟਾਈਮ ਦਿੱਤਾ, ਧੰਨਵਾਦ ਨਾ।
ਕਰਾ ਇਹ ਕਰਾ ਦੋ
ਕਿੰਨਾ ਕਿੰਨਾ ਚਾਰ ਪਾਉਂਦੇ ਆ ਇੱਕ ਪਸ਼ੂ
ਚਾਰ ਤਾਂ ਜੀ ਬਹੁਤ ਪਾ ਦਿੰਦੇ ਆ ਜੀ।
ਇੱਕ ਪਾਸੇ ਨੂੰ ਆਉਂਦਾ
ਅੰਦਾਜ਼ਾ ਵੀ ਆਪਾਂ ਇੱਕ ਪਸ਼ੂ ਨੂੰ ਕਿੰਨਾ ਪਾ ਦਿੰਦੇ ਆ?
ਆਹ ਤਾਂ ਪਈ ਜਾਂਦਾ ਜੀ ਵੀਹ ਪੱਚੀ ਕਿਲੋ ਦਾ ਚਾਰ।
ਵੀਹ ਪੱਚੀ ਕਿਲੋ।
ਹਾਂ ਜੀ।
ਤੇ ਦਾਣਾ ਵੀ ਉੱਤੇ ਪਾਉਂਦੇ ਆ ਕਿ ਨਹੀਂ?
ਹਾਂ, ਦਾਣਾ ਹੀ ਪਾਉਣੇ ਆ ਜੀ, ਦਾਣਾ ਹੀ ਪਾਉਣੇ ਆ ਤਿੰਨ ਚਾਰ।
ਦਾਣਾ ਵੀ ਪਾਉਂਦੇ ਆ। ਤੇ ਫਿਰ ਆਏ ਨਹੀਂ ਹੁਣ ਜਿਵੇਂ ਕਹਿੰਦੇ ਯਾਰ ਨਾਲੇ ਤਾਂ ਮੱਕੀ ਤੇ ਖਰਚਾ, ਨਾਲੇ ਡਬਲ ਦਾਣੇ ਦਾ, ਫਿਰ ਚਾਰ ਦਾ ਕੀ ਫਾਇਦਾ?
ਨਹੀਂ ਨਹੀਂ ਜੀ, ਫਾਇਦਾ ਬਹੁਤ ਆ, ਦੁੱਧ ਵੱਧ ਦੇਣ ਲੱਗ ਜਾਂਦਾ।
ਦੁੱਧ ਵੱਧ ਦਿੰਦਾ।
ਹਾਂ ਜੀ।
ਇੱਕ ਸੁਣਨ ਚ ਇਹ ਵੀ ਆਇਆਗਾ ਵੀ ਜ਼ਿਆਦਾਤਰ ਕਹਿੰਦੇ ਬਾਈ ਇਹ ਪਾਉਣ ਲੱਗ ਕੇ ਪਸ਼ੂ ਰਹਿੰਦੇ ਨਹੀਂ।
ਨਹੀਂ ਨਹੀਂ, ਬਹੁਤ ਵਧੀਆ ਰਹਿੰਦੇ ਜੀ ਪਸ਼ੂ ਤਾਂ।
ਨਹੀਂ ਕੋਈ ਪ੍ਰੋਬਲਮ ਨਹੀਂ ਆਈ ਕਦੇ, ਜਮਾਂ ਹੀ ਨਹੀਂ ਆਇਆ।
ਨਹੀਂ ਜੀ, ਜਮਾਂ ਹੀ ਨਹੀਂ ਜੀ, ਬਹੁਤ ਵਧੀਆ ਰਹਿੰਦੇ ਆ ਜੀ, ਬਹੁਤ ਵਧੀਆ ਖਾਂਦੇ ਆ ਪਸ਼ੂ।
ਵਧੀਆ ਪਸ਼ੂ ਉਹ ਆ। ਮੱਝਾਂ ਗਾਵਾਂ, ਹੁਣ ਗਾਵਾਂ ਵੀ ਆ ਕਿ ਮੱਝਾਂ?
ਗਾਵਾਂ ਹੀ ਆ ਜੀ ਕੱਲੀਆਂ।
ਗਾਵਾਂ ਹੀ ਆ, ਵਧੀਆ ਚਾਹ ਕੇ ਖਾਂਦੀਆਂ ਪੂਰਾ।
ਹਾਂ ਜੀ।
ਇੱਕ ਗੱਲ ਇਹ ਆ, ਬਾਪੂ ਨੇ ਇਹ ਗੱਲ ਕਹੀ ਆ, ਬਾਪੂ ਕਹਿੰਦਾ ਵੀ ਮੇਨ ਗੱਲ ਇਹ ਆ ਲਤੜਾਈ ਹਨਾ।
ਹਾਂ, ਤੇ ਦਾ ਕੋਈ ਮੇਨ ਹੈ, ਮੇਨ ਮੇਨ ਹਾਂ
ਹਾਂ, ਲੱਦੜਾ ਜ਼ਿਆਦਾ ਜੀ।
ਲਤੜਾਈ ਮੇਨ ਆ, ਜੇ ਲਤੜਾਈ ਸਹੀ ਹੋ ਜੂਗੀ ਤੇ ਇਹਨੂੰ ਕੁਛ ਨਹੀਂ ਹੁੰਦਾ, ਨਾ ਇਹ ਖਰਾਬ ਹੋਵੇ ਨਾ ਇਹਦੇ 'ਚ ਕੋਈ ਕੁਛ ਵੀ ਨਹੀਂ ਪ੍ਰੋਬਲਮ ਆਉਂਦੀ।
ਹਾਂ। ਕੁਛ ਨਹੀਂ ਆਦਾ, ਨਾ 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 ਨਾ।
ਜਿਹੜਾ ਮੌਸਕੂਲੀ ਲੱਗ ਗਈ, ਜਦੋਂ ਹੁਣ ਮੀਂਹ ਦਾ ਪਾਣੀ ਪੈ ਗਿਆ ਉੱਤੋਂ, ਹਾਂ ਉਹ ਪ੍ਰੋਬਲਮ ਆ।
ਬਾਬਾ ਨੇ ਉਹਦਾ ਖਰਾਬ ਹੋਣੀ ਹੈ ਤਾਂ। ਹਾਂ ਹਾਂ
ਇਹ ਕੋਈ ਐਡੀ ਚੱਕਰ ਵਾਲੀ ਗੱਲ ਨਹੀਂ ਗੀ ਬਾਈ, ਜਿਹਨੇ ਪਾਉਣਾ ਪੂਰੇ ਵਧੀਆ ਤਰੀਕੇ ਨਾਲ ਪਾਓ। ਗੱਠਾਂ ਚੱਲ ਜੇ ਨਹੀਂ ਬਣਾ ਸਕਦਾ ਕੋਈ ਤਾਂ ਜੇ ਐਂ ਵੀ ਪਾਉਣਾ ਤਾਂ, ਪਰ ਆਹ ਚੀਜ਼ ਹੁਣ ਜਿਵੇਂ ਹੁਣ ਮੈਨੂੰ ਲੱਗਦਾ ਬਾਪੂ ਕਹਿੰਦਾ ਵੀ ਛੇ ਦਿਨ ਹੋ ਗਏ
ਹਾਂ ਹਾਂ। ਲਓ। ਹਾਂ, ਹੋ ਗਏ ਹੋ ਗਏ, ਮੈਨੂੰ ਆਪ ਨੂੰ ਲੱਗਣ ਹੋ ਗਏ। ਹਾਂ ਹਾਂ।
ਆਪ ਨੂੰ ਲੱਗਿਆ ਨੂੰ ਹੋ ਗਏ।